ਵੈਕੂ ਜੀ ਦਾ ਖਾਲਸਾ ਵੈਕੂ ਜੀ ਜੀ ਮੇਰਾ ਨਾਮ ਅਜੀਪਾਲ ਸਿੰਘ ਬਰਾੜਾ ਮੈਂ ਮਿਸਲ ਸਤਨੁਛ ਦਾ ਮੁਕ ਸੇਵਾਦਾਰ ਹਾਂ ਸਾਡਾ ਇਹ ਆ ਕਿ ਅਸੀਂ ਜਿੰਨੀਆਂ ਪੰਥਕ ਜੱਟੇ ਰਹੇ ਗਿਆਂ 71 ਹੋ ਕੇ ਇੱਕ ਅਰਦਾਸ ਹਸਤੇ ਜਾ ਰਹੇ ਹਾਂ ਕੋਈ ਹੋਰ ਇਹ ਨਹੀਂ ਕਿ ਵੀ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਉਪਕਸੀ ਤੋਂ ਜਾਂ ਆਪਣਾ ਸੁਨਾਇਆ ਗਿਆ ਸੀ ਉਹ ਪੂਰਾ ਇਨਬਿਨ ਲਾਗੂ ਹੋਵੇ ਤੇ ਜੋ ਸਾਖ ਇਸ ਤਰ੍ਹਾਂ ਦੇਗੀ ਜਾ ਰਹੀ ਹੈ ਕਾਲਕਤਖ ਸਾਹਿਬ ਦੀ ਜਾਂ ਜੋ ਮਰਿਆਦਾ ਤੇ ਬੇ ਰਮਲਾ ਹੋ ਰਿਹਾ ਉਹ ਸਾਰੇ ਰੁਕੇ ਤੇ ਉਹ ਬਰਕਰਾਰ ਲੇਕਿਨ ਜਿੱਤੇ ਪਾਸੇ ਸਾਭਕਾ ਕਾਲਿਆ ਕੋ ਫਿਰ ਸਾ ਵਰ ਦਵਾਵ ਲੋ ਜਿਸ ਤਰੀਕੇ ਦੀ ਸ਼ਬਦਾਬ ਦੀ ਵਰਤੀ ਜਾ ਰਹੀ ਹੈ ਸੰਸਭ ਗਿਆਨੀ ਕਰ ਰਹੀ ਉਸ ਨੂੰ ਕਿਸ ਤਰੀਕੇ ਦੇ ਉਹ ਆਏ ਜੀ ਉੱਥੇ ਸਾਰਿਆਂ ਦੇ ਉਲਟੀ ਬੋਲਣ ਲੱਗ ਗਿਆ ਉਹ ਹਨਾ ਕੱਲ ਦੇ ਉਹ ਜਥੇਦਾਰ ਅਗਰਵੀਰ ਸਿੰਘ ਦੇ ਉਲਟੀ ਬੋਲਣ ਲੱਗ ਗਿਆ ਉਹਨਾਂ ਨੂੰ ਤਾਂ ਹੁਣ ਸਾਰਿਆਂ ਨੂੰ ਕੋਈ ਮਾਨ ਨਰਿਆਦਾ ਨਹੀਂ ਰਹੀ ਇਸੇ ਕਰਕੇ ਜਿਹੜੇ ਆਮ ਪੰਥਾ ਉਹਨੂੰ ਉੱਠ ਕੇ ਆ ਕੇ ਅਰਦਾਸ ਕਰਨੀ ਪਈ ਨਹੀਂ ਤਾਂ ਜੇ ਆ ਸਹੀ ਚੱਲਦਾ ਰਹਿੰਦਾ ਤਾਂ ਕਿਉਂ ਲੋਕਾਂ ਨੂੰ ਉੱਠ ਕੇ ਆਉਣਾ ਪੈਣਾ ਸੀ ਲੇਕਿਨ ਜੋ ਐਸਡੀਪੀਸੀ ਦੀ ਅੰਤਰਿਕ ਕਮੇਟੀ ਉਹ ਵੀ ਕਹਿੰਦੀ ਹੈ ਕਿ ਜਿੱਤ ਦਾ ਸਾਬਾ ਨੂੰ ਲਾਣਾ ਤੇ ਉਤਾਰਨਾ ਐਸਡੀਪੀਸੀ ਦੇ ਅਧਿਕਾਰ ਖੇਤਰ ਦਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਕੀ ਕਹਿਣਾ ਚਾਹੋਗੇ ਕਿਉਂਕਿ ਇੱਕ ਪਾਸੇ ਸੀ ਕਨੇ ਆਕਾਲ ਤਖਤ ਸਾਹਿਬ ਸੁਪਰੀਮ ਕੋਰਟ ਦੇਖੋ ਜੀ ਪਹਿਲੀ ਗੱਲ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦਾ ਜਿਹੜਾ ਐਕਟ ਹੈਗਾ ਉਹ ਇੱਕ ਮੈਨੇਜਮੈਂਟ ਐਕਟ ਆ ਪ੍ਰਬੰਧ ਦਾ ਐਕਟ ਹੈਗਾ ਉਹਦਾ ਜਿਹੜਾ ਪੰਥਿਕ ਜਿਹੜੀਆਂ ਸਟਰਕਚਰਸ ਆ ਜਾਂ ਸੰਸਥਾਵਾਂ ਆ ਉਹਨਾਂ ਦੇ ਨਾਲ ਕੋਈ ਲੈਣ ਦੇਣ ਹੈ ਨਹੀਂ ਉਹਦਾ ਉਹਨਾਂ ਦਾ ਕੰਮ ਆ ਕਿ ਹਾਂ ਵੀ ਇੱਥੇ ਆਪਣਾ ਪੜੀ ਕੁਚੀ ਸਹੀ ਹੋ ਗਈ ਪ੍ਰਬੰਧ ਸਹੀ ਹੋ ਗਿਆ ਆਉਣਾ ਜਾਣਾ ਸਹੀ ਆ ਜਾਂ ਕਿਸੇ ਦੀ ਡਿਊਟੀਆਂ ਲਾਉਣੀਆਂ ਉਹ ਤੋਂ ਤਕਸੀਮਤ ਆ ਉਹ ਇੱਕ ਪੱਛਮੀ ਐਕਟ ਆ ਜਿਹੜੇ ਆਪਣੇ ਉੱਤੇ ਥੋਪਿਆ ਗਿਆ ਸੀ ਕਿਸੇ ਸਮੇਂ ਉਹਦੇ ਵਿੱਚ ਇੰਜੀਆਂ ਕੋਈ ਪ੍ਰੋਵੀਜ਼ਨਸ ਹੈ ਨਹੀਂ ਇਹਦਾ ਕਾਲਤਕ ਸਾਹਿਬ ਦਾ ਜਥੇਦਾਰ ਆ ਜਾਂ ਕੋਈ ਹੋਰ ਵੀ ਜਥੇਦਾਰ ਹੈਗੇ ਆ ਉਹ ਸਾਰੇ ਜਿਹੜਾ ਹੈਗਾ ਉਹ ਪੰਥ ਦੀ ਰਵਾਇਤ ਚੋਂ ਨਿਕਲੇ ਆ ਵੇ ਆ ਗੁਰੂ ਗੋਖਰ ਗੋਬਿੰਦ ਸਾਹਿਬ ਨੇ ਜੋ ਮੀਰੀ ਪੀਰੀ ਦਾ ਸਤਖ ਸਜਿਆ ਉਹਦੇ ਚੋਂ ਨਿਕਲੇ ਵੇ ਆ ਉਹਦੇ ਵਿੱਚ ਕੋਈ ਅੰਤਰਿਮ ਕਮੇਟੀ ਕੋਈ ਮਨੁੱਖਾ ਕੇ ਕਹੀ ਜਾਵੇ ਉਹ ਅੱਡ ਗੱਲ ਆ ਦੂਜੀ ਗੱਲ ਜਦੋਂ ਪੁਰਾਣੇ ਰਿਕਾਰਡ ਪਏ ਆ ਜਿੰਦੇ ਵਿੱਚ ਬਿਲਕੁਲ ਕਲੀਅਰ ਹੈਗਾ ਜਦੋਂ ਸ੍ਰੋਣੀ ਕਮੇਟੀ ਦੀਆਂ ਆਪਣਾ ਉਹਦੇ ਚ ਮਤੇ ਪਏ ਵੇ ਆ ਉਸ ਤੋਂ ਬਾਅਦ ਦੁਬਾਰਾ ਧਰਮ ਪ੍ਰਚਾਰਕ ਕਮੇਟੀ ਨੇ ਮਤਾ ਪਾਇਆ ਸੀ ਕਿ ਵੀ ਇਹ ਨਾ ਇਹ ਬਿਲਕੁਲ ਅਲਰੈਕ ਸਟਰਕਚਰ ਦਾ ਇਹਨਾਂ ਦੇ ਉੱਤੇ ਕੋਈ ਸੇ ਹੋਰ ਦਾ ਕੋਈ ਹੈ ਨਹੀਂ ਇਹ ਅਕਾਲ ਤਖਤ ਸਾਹਿਬ ਤੋਂ ਉੱਤੇ ਸਿੱਖਾਂ ਸਤੇ ਕੋਈ ਕਮੇਟੀ ਨਹੀਂ ਕੋਈ ਪ੍ਰਬੰਧਕ ਕਮੇਟੀ ਨਹੀਂ ਕੋਈ ਅੰਤਰੀਮ ਕਮੇਟੀ ਨਹੀਂ ਕੋਈ ਲੀਡਰ ਨਹੀਂ ਕੋਈ ਹੋਰ ਹੈ ਅੱਜ ਕਿੰਨੇ ਜਥੇਬੰਦੀਆਂ ਹਾਂ ਜੀ ਕਿੰਨੇ ਜਥੇਬੰਦੀਆਂ ਅਸੀਂ ਜੀ ਵੈਸਤਾ ਸਾਰਾ ਪੰਥ ਹੀ ਆ ਜੀ ਜਥੇਬੰਦੀਆਂ ਤਾਂ ਕਿਹੜੀਆਂ ਹੁੰਦੀਆਂ ਸੋ ਸਾਰੇ ਆਪਾਂ ਇੱਕੋ ਕੰਮ ਚੱਲੇ ਆ ਕੋਈ ਜਥੇਬੰਦੀਆਂ ਵਾਲੀ ਗੱਲ ਨਹੀਂ ਆਪਾਂ ਇਸ ਸਮੇਂ ਕੋਈ ਉਹ ਜਿਵੇਂ ਕਹੀਏ ਕਿ ਮਿਸਲਵਾਨ ਵਾਲੀ ਗੱਲ ਨਹੀਂ ਕਿ ਸਾਰੇ ਪੰਥਕ ਜਜ਼ਬੇ ਨਾਲ ਆਏ ਆਪਾਂ ਉਹ ਇਹ ਹੈ ਕਿ ਵੱਖ-ਵੱਖ ਆ ਉਹ ਆਖਾਂ ਜਥੇਬੰਦੀਆਂ ਨਾਲ ਸੰਬੰਧ ਰੱਖਦੇ ਆ ਪਰ ਜਿਹੜਾ ਇੱਥੇ ਮਸਲਾ ਹੈ ਉਹ ਪੰਥਕ ਮਸਲਾ ਹੈ ਤੇ ਆਪਾਂ ਇਹ ਕਹਿ ਸਕਦੇ ਹਾਂ ਸਾਰੇ ਜਲ ਸਭਾ ਜੀ ਕਹਾਂਸਾ ਜੀ ਆਪਣਾ ਨਾਮ ਦੱਸ ਕੇ ਆਜੀ ਦਾ ਜੋ ਇਕੱਠ ਹੈ ਅਰਦਾਸ ਪੇਸ਼ ਕੀਤੀ ਹੈ ਕਿ ਉਹ ਆਪਣੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਅੱਜ ਕੁਝ ਪੰਥਕ ਜਥੇਬੰਦੀਆਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੇ ਜੋ ਫੈਸਲਾ ਕੀਤਾ ਹੈ ਅਕਾਲੀ ਦਲ ਦੀ ਭਰਤੀ ਸੰਬੰਧੀ ਕਮੇਟੀ ਨੂੰ ਜੋ ਹੁਕਮ ਕੀਤਾ ਉਹਨਾਂ ਦਾ ਧੰਨਵਾਦ ਕਰਨ ਲਈ ਅਕਾਲ ਤਖਤ ਸਾਹਿਬ ਤੇ ਅਰਦਾਸਾ ਕਰਕੇ ਸਤ ਗੁਰਾਂ ਦਾ ਸ਼ੁਕਰਾਨਾ ਕਰ ਲਿਆ ਜਿਹੜਾ ਜਿਹੜਾ ਪ੍ਰੋਗਰਾਮ ਬਣਿਆ ਸੀ ਮੈਂ ਅਕਾਲੀ ਦਲ 1920 ਦਾ ਜਨ ਸਿਕਤਰਾਂ ਭਰਪੂਰ ਸਿੰਘ ਧਾਂਦਰਾ ਅਸੀਂ ਵੀ ਆਪਣੀ ਪਾਰਟੀ ਬੰਨੀ ਹੋਰ ਫੈਸਲਾ ਕੀਤਾ ਕਿ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਉਹਦੇ ਤੇ ਪਹਿਰਾ ਦੇਣਾ ਤੇ ਸਾਰੇ ਜਥੇਬੰਦੀਆਂ ਦੇ ਨਾਲ ਰਲ ਕੇ ਭਾਰਤੀ ਦੇ ਵਿੱਚ ਪੂਰੇ ਯੋਗਦਾਨ ਪਾਉਣ ਦਾ ਜਿਹੜਾ ਹੈਗਾ ਉਹ ਅਸੀਂ ਸਾਰੇ ਨੇ ਫੈਸਲਾ ਕੀਤਾ। ਲੇਕਿਨ ਅਕਾਲੀ ਦਲ ਦੀ ਭਾਰਤੀ ਲਈ ਜੋ 7 ਮੈਂਬਰੀ ਕਮੇਟੀ ਬਣੀ ਸੀ ਉਹ ਹੁਣ 5 ਮੈਂਬਰੀ ਤੇ ਸਿਮਟ ਗਈ। ਇਸ ਤੋਂ ਬਾਅਦ ਜਿਸ ਤਰੀਕੇ ਦੀ ਬਿਆਨਬਾਜ਼ੀਆਂ ਹੁਣ ਚੱਲ ਰਹੀਆਂ ਉਹ ਇਸ ਤਰੀਕੇ ਦੇ ਕੀ ਕਿ ਤੁਸੀਂ ਦੱਸੋ? ਅਕਾਲੀ ਦਲ ਦੀ ਭਾਰਤੀ ਲਈ 7 ਮੈਂਬਰੀ ਕਮੇਟੀ ਬਣੀ ਸੀ ਉਹ ਹੁਣ 5 ਮੈਂਬਰੀ ਤੇ ਸਿਮਟ ਗਈ। ਅਜੇ ਵੀ ਉਸ ਦੇ ਵਿੱਚੋਂ ਕੋਈ ਕੋਆਰਡੀਨੇਟਰ ਫਾਈਨਲ ਨਹੀਂ ਹੋਇਆ ਪੰਜ ਮੈਂਬਰੀ ਚੋਤ ਜਿਸ ਤਰੀਕੇ ਦੀਆਂ ਬਿਆਨ ਬਾਚੀਆਂ ਹੋ ਰਹੀਆਂ ਉਹ ਤੋਂ ਕਿਸ ਤਰੀਕੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਿਮਟਨ ਵਾਲੀ ਨਹੀਂ ਗੱਲ ਹੁੰਦੀ ਜੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਦੁਸ਼ਮਣਾਂ ਦਾ ਹਾਥੀ ਆ ਰਿਹਾ ਸਾਡਾ ਹਾਥੀ ਦونی ਚੰਦ ਮੁਕਾਬਲਾ ਕਰੂਗਾ ਤੇ ਦونی ਚੰਦ ਭੱਜ ਗਿਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੁਕਾਬਲਾ ਖਤਮ ਹੋ ਗਿਆ ਗੁਰੂ ਜੀ ਨੇ ਉਸੇ ਟਾਈਮ ਥਾਪੜਾ ਦਿੱਤਾ ਭਾਈ ਬਚਿੱਤਰ ਸਿੰਘ ਨੂੰ ਜਿਨ੍ਹਾਂ ਨੇ ਹਾਥੀ ਦਾ ਮੁਕਾਬਲਾ ਕੀਤਾ ਹੁਣ 7 ਮੈਂਬਰੀ ਕਮੇਟੀ ਬਣਾਈ ਸੀ ਵੈਸੇ ਤਾਂ ਇਸ ਟਾਈਮ ਪੰਜ ਪ੍ਰਧਾਨੀ ਸਿਸਟਮ ਦੇ ਮਤਲਬ ਪੰਜ ਮੈਂਬਰ ਖੜੇ ਆ ਅਕਾਲ ਤਖਤ ਦੇ ਹੁਕਮਾਂ ਤੇ ਪਹਿਰਾ ਦੇਣ ਲਈ ਪਰ ਜੇ ਸੱਤਾ ਦੇ ਵਿੱਚੋਂ ਇੱਕ ਵੀ ਹੋਵੇ ਤਾਂ ਵੀ ਭੱਜਿਆ ਨਹੀਂ ਮੰਨਿਆ ਜਾ ਸਕਦਾ ਅਕਾਲ ਤਖਤ ਦੇ ਹੁਕਮ ਜੋ ਖੜਾ ਸੋ ਖੜਾ ਅਸੀਂ ਅਕਾਲ ਤਖਤ ਸਾਹਿਬ ਦੇ ਜੱਫੇਦਾਰ ਦੇ ਹੁਕਮ ਨੂੰ ਮੰਨਦੇ ਆ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਮੰਨਦੇ ਆ ਜਿਹੜੇ ਅਕਾਲ ਤਖਤ ਦੇ ਨਾਲ ਟਕਰਾਉਂਦੇ ਆ ਉਨ੍ਹਾਂ ਦਾ ਵਿਰੋਧ ਕਰਦੇ